ਗਿਆਨੀ ਜੈਲ ਸਿੰਘ ਜੀ ਦੋ ਵਾਰੀ ਸੀਐਮ ਬਣੇ ਨੇ, ਟਾਈਮ ਲੈ ਲਿਆ, ਦੂਜੀ ਵਾਰੀ ਪੰਜ ਮਿੰਟ ਲੇਟ ਹੋ ਗਏ ਤੇ ਸੰਤ ਮਹਾਰਾਜ ਨੇ ਦੀਵਾਨ ਤੇ ਜਾਣਾ ਸੀ, ਆਪਣੀ ਗੱਡੀ ਪਹਿਲਾਂ ਭੇਜਤੀ। ਕਹਿੰਦੇ ਜੀ ਸੀਐਮ ਸਾਹਿਬ ਦਸ ਮਿੰਟ ਲੇਟ ਆ, ਰੁਕ ਜਾਓ। ਸੰਤ ਮਹਾਰਾਜ ਨੇ ਜਦੋਂ ਟਾਈਮ ਹੋ ਗਿਆ, ਗੱਡੀ ਚੋਂ ਆਪਣੀ ਘੜੀ ਕੱਢੀ, ਕਹਿੰਦੇ ਭਾਈ ਵੇਖ ਟਾਈਮ ਹੋ ਗਿਆ, ਤੇ ਸਟਾਰਟ ਕਰੀ ਗੱਡੀ, ਚਲੇ ਗਏ। ਗਿਆਨੀ ਜੈਲ ਸਿੰਘ ਡੇਰੇ ਪਹੁੰਚਿਆ, ਉੱਥੋਂ ਮਗਰ ਗਿਆ, ਫਿਰ ਜਾ ਕੇ ਦੀਵਾਨ ਸੁਣਿਆ। ਉਸ ਤੋਂ ਬਾਅਦ ਚਰਨਾਂ ਤੇ ਨਮਸਕਾਰ ਕਰਕੇ ਆਪਦੀ ਭੁੱਲ ਦੀ ਖਿਮਾ ਮੰਗ ਕੇ ਆਇਆ। ਉਹ ਸਨ ਸੰਤ ਬਾਬਾ ਈਸਰ ਸਿੰਘ ਜੀ, ਜਿਨ੍ਹਾਂ ਨੂੰ ਗੁਰਬਾਣੀ ਮਹਾਂਪੁਰਖ ਸਤਪੁਰਖ ਕਹਿੰਦੀ ਹੈ। ਉਹਨਾਂ ਬਾਰੇ ਲਿਖਦੀ ਹੈ ਬਾਣੀ, ਉਹ ਰੰਗ ਹੱਸਦੇ ਰੰਗਾਂ ਵਿੱਚ ਰੋਂਦੇ, ਰੰਗ ਹੱਸਦੇ ਹੱਸਦੇ ਰੰਗਾਂ ਵਿੱਚ ਰੋਂਦੇ, ਪਰਵਾਨਾ ਕਿਸੇ ਦੀ ਅੱਖ ਦੇ ਸਾਧੂ ਸਾਧੂ, ਪਰਵਾਨਾ ਕਿਸੇ ਦੀ ਅੱਖ ਦੇ, ਰੰਗ ਹੱਸਦੇ
ਰੰਗ ਹੱਸਦੇ ਰੰਗਾਂ ਵਿੱਚ ਰੋਂਦੇ, ਰੰਗ ਹੱਸਦੇ ਹੱਸਦੇ ਰੰਗਾਂ ਵਿੱਚ ਰੋਂਦੇ, ਪਰਵਾਹ ਨਾ ਕਿਸੇ ਦੀ ਰੱਖਦੇ ਸਾਧੂ ਸਾਧੂ, ਪਰਵਾਹ ਨਾ ਕਿਸੇ ਦੀ ਰੱਖਦੇ, ਰੰਗ ਹੱਸਦੇ
ਰੰਗਾਂ ਵਿੱਚ ਰੋਂਦੇ, ਰੰਗ ਹੱਸਦੇ, ਹੱਸਦੇ ਰੰਗਾਂ ਵਿੱਚ ਰੋਂਦੇ, ਪਰਵਾਹ ਨਾ ਕਿਸੇ ਦੀ ਕਰਦੇ ਸਾਧੂ ਸਾਧੂ, ਪਰਵਾਹ ਨਾ ਕਿਸੇ ਦੀ ਕਰਦੇ, ਰੰਗ ਹੱਸਦੇ।
ਉਹ ਰੰਗ ਹੱਸੈ ਰੰਗ ਰੋਵੇ, ਪਰਵਾਹ ਨਹੀਂ ਕਿਸੇ।